ਇਹਨਾਂ ਨੂੰ ਕਿੱਥੇ ਚੁੱਪ ਕਰਾਉਣਾ ਆਉਂਦਾ? ਤੇ ਪਾਪਾ ਪਾਪਾ ਹੀ ਆ। ਅੰਦਰ ਨਹੀਂ ਜਾਣਾ, ਚੱਲ ਬਾਹਰ ਚੱਲੀਏ, ਚੱਲ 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 ਚੱਲ। ਬਸ ਬਸ ਸਿਮਰਤ, ਆ ਵੇਖੀ ਯਾਰ, ਰੋਈ ਜਾਂਦੀ ਆ।
ਉਦੋਂ ਤਾਂ ਉਧਰ ਬੜਾ ਕਹਿੰਦੇ ਕਿ ਛੱਡ ਜਾ ਇੱਥੇ, ਮੈਂ ਆਪੇ ਸਾਂਭ ਲੂੰਗਾ। ਹੁਣ ਕੀ ਹੋਇਆ?
ਇੱਧਰ ਫੜਾ ਸਾਈ ਮੈਨੂੰ। ਆ ਜਾ ਆ ਜਾ ਆ ਜਾ ਸੁਖਮਨ, ਆ ਚੱਲੀ ਆਪਾਂ, ਆ ਚੱਲੀ, ਆ ਚੱਲੀ। ਚਲੋ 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 ਚਲੋ।
ਯਾਰ ਉਹ ਰੋਈ ਜਾਂਦੀ ਸੀ, ਘੱਟੋ ਘੱਟ ਉਹਨੂੰ ਚੁੱਪ ਤੇ ਕਰਾ ਲੈਂਦੀ ਤੂੰ।
ਉਦੋਂ ਦੀ ਮੈਂ ਹੋ ਚੁੱਪ ਕਰਾਉਣੀ ਆ, ਉਦੋਂ ਤੁਸੀਂ ਨਹੀਂ ਇੱਥੇ ਆ ਗਏ ਸੀ। ਉਦੋਂ ਤਾਂ ਬੜੀ ਦਲੇਰੀ ਨਾਲ ਕਹਿ ਦਿੱਤਾ ਸੀ ਕਿ ਸਿਮਰਤ ਤੂੰ ਚੱਲ ਜਾ, ਮੈਂ ਆਪੇ ਸੁਖਮਨ ਸਾਂਭ ਲੂੰਗਾ। ਹੁਣ ਕੀ ਹੋਇਆ? ਹੁਣ ਪੰਜ ਮਿੰਟ ਵੀ ਨਹੀਂ ਸਾਂਭੀ ਗਈ।
ਉਹ ਛੱਡ ਨਾ ਯਾਰ ਪੁਰਾਣੀਆਂ ਗੱਲਾਂ ਨੂੰ। ਮੈਂ ਮੰਨਦਾ ਮੇਰੇ ਕੋਲ ਗਲਤੀ ਹੋ ਗਈ ਆ। ਜੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਆ ਤਾਂ ਹੀ ਤਾਂ ਮੈਂ ਆਪਣੀ ਫੈਮਿਲੀ ਕੋਲ ਵਾਪਸ ਆਇਆ ਵਾਂ।
ਹੂੰ, ਬੜੀ ਫੈਮਿਲੀ ਕੋ ਵਾਪਸ ਆਏ ਜੇ। ਜੇ ਤੁਹਾਨੂੰ ਇੰਨਾ ਹੁੰਦਾ ਨਾ, ਤੁਸੀਂ ਸਾਨੂੰ ਉਧਰੋਂ ਆਉਣ ਨਾ ਦਿੰਦੇ।
ਯਾਰ ਸਿਮਰਤ, ਤੈਨੂੰ ਕੀ ਪਤਾ, ਹੱਲੇ ਤੁਸੀਂ ਘਰ ਦਾ ਬੂਹਾ ਨਹੀਂ ਟੱਪੇ ਸੀ ਤੇ ਉਸੇ ਟਾਈਮ ਹੀ ਮੇਰਾ ਮੰਮੀ ਨਾਲ ਤੇ ਭਾਈ ਨਾਲ ਕਲੇਸ਼ ਹੋ ਗਿਆ ਕਿ ਮੈਨੂੰ ਮੇਰੀ ਸੁਖਮਨ ਤੇ ਸਿਮਰਤ ਵਾਪਸ ਚਾਹੀਦੀ ਇਸ ਘਰ ਦੇ ਵਿੱਚ।
ਜੇ ਤੁਸੀਂ ਚਾਹੁੰਦੇ ਨਾ, ਉਸ ਟਾਈਮ ਤੁਸੀਂ ਮੇਰੇ ਨਾਲ ਖਲੋ ਸਕਦੇ ਸੀ। ਤੁਸੀਂ ਕਹਿੰਦੇ ਕਿ ਨਹੀਂ, ਮੈਂ ਸਿਮਰਤ ਨੂੰ ਨਹੀਂ ਜਾਣ ਦੇਣਾ। ਤੁਸੀਂ ਖੁਦ ਇੰਨੀ ਗੱਲ ਕਹੀ ਕਿ ਤੂੰ ਵੀ ਜਾ ਸਕਦੀ ਨਾਲ ਉਹਦੇ।
ਯਾਰ ਬਸ ਆਹੀ ਤੇ ਗਲਤੀ ਹੋ ਗਈ ਆ, ਤਾਂ ਹੀ ਤੈਨੂੰ ਪਤਾ ਵਾ ਕਿ ਅੱਜ ਤੇਰੇ ਨਾਲ ਇੱਥੇ ਖੜਾ ਵਾਂ ਮੈਂ, ਨਹੀਂ ਤੇ ਤੈਨੂੰ ਤੈਨੂੰ ਪਤਾ ਵਾ ਮੈਂ ਉਹਨਾਂ ਦੇ ਨਾਲ ਨਾ ਹੁੰਦਾ।
ਜਦੋਂ ਖਲੋਣਾ ਚਾਹੀਦਾ ਨਾ, ਉਦੋਂ ਤੁਹਾਨੂੰ ਚਾਹੀਦਾ ਸੀ। ਹੁਣ ਏਦਾਂ ਖਲੋਣ ਦਾ ਕੋਈ ਫਾਇਦਾ ਨਹੀਂ ਤੁਹਾਡਾ। ਹੁਣ ਸਾਰੇ ਦੇ ਸਾਹਮਣੇ ਤੁਸੀਂ ਦੱਸਿਆ ਕਿੰਨੇ ਨੀਚੇ ਗਿਰ ਗਏ ਜੇ।
ਅੱਛਾ।
ਮੰਮੀ ਹੁਣੀ ਤੇ ਵੀਰਾ ਤੁਹਾਨੂੰ ਪਤਾ ਕਿੱਦਾਂ ਉਦੋਂ ਤੁਹਾਨੂੰ ਬੋਲਣ ਦੇ ਸੀ। ਮੈਨੂੰ ਪਤਾ ਨਾ ਕਿ ਮੈਂ ਕਿੱਦਾਂ ਚੁੱਪ ਕੀਤੀ ਰਹੀ। ਤੁਹਾਨੂੰ ਵੀ ਪਤਾ ਆ ਕਿ ਜਦੋਂ ਤੁਹਾਨੂੰ ਕੋਈ ਗੱਲ ਕਰੇ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ।
ਯਾਰ ਮੈਂ ਕਹਿਣ ਤੇ ਦਿਆਂ ਵਾਂ, ਮੈਂ ਤੁਹਾਡੇ ਕੋਲ ਜਿੰਨੀ ਮਾਫੀ ਮੰਗਾ ਨਾ ਉਨੀ ਥੋੜ੍ਹੀ ਆ। ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ, ਪਰ ਮੈਨੂੰ ਇੱਕ ਮੌਕਾ ਤੇ ਦੇ ਆਪਣੀ ਗਲਤੀ ਸੁਧਾਰਨ ਦਾ ਯਾਰ।
ਮੈਂ ਕੀ ਮੌਕਾ ਦੇਣਾ? ਮੌਕਾ ਤੁਹਾਨੂੰ ਉਹਨਾਂ ਨੇ ਦੇਣਾ ਵਾ। ਮੈਂ ਹੁਣ ਉਹਨਾਂ ਦੀ ਗੱਲ 'ਚ ਕੁਝ ਨਹੀਂ ਬੋਲਣਾ, ਕਿਉਂਕਿ ਹਰ ਵਾਰੀ ਮੈਂ ਉਹਨਾਂ ਨੂੰ ਝੁਕਾਉਂਦੀ ਆ। ਐਤਕੀ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣਨੀ।
ਯਾਰ ਪਰ ਇੱਕ ਗੱਲ ਆ, ਤੂੰ ਵੀ ਤਾਂ ਉਦੋਂ ਮੇਰੇ ਨਾਲ ਹੀ ਸੀ ਨਾ, ਤੈਨੂੰ ਸਾਰਾ ਕੁਝ ਪਤਾ ਸੀ। ਜੇ ਤੂੰ ਚਾਹਨੀ ਮੈਨੂੰ ਉਦੋਂ ਰੋਕ ਦਿੰਦੀ, ਘੱਟੋ ਘੱਟ ਮੈਨੂੰ ਇੰਨਾ ਹੁੰਦਾ ਕਿ ਯਾਰ ਮੇਰੀ ਫੈਮਿਲੀ ਮੇਰੇ ਨਾਲ ਐਗਰੀ ਨਹੀਂ ਗੀ। ਮੈਂ ਤੇਰੇ ਨਾਲ ਪੈਂਦੇ ਸੱਟੇ ਗੱਲ ਕੀਤੀ, ਤੂੰ ਕਿਹਾ ਚੱਲ ਠੀਕ ਆ ਮੈਂ ਤੁਹਾਡੇ ਨਾਲ ਆ, ਤੇ ਮੈਨੂੰ ਹੋਇਆ ਕਿ ਕੁਝ ਗਲਤ ਨਹੀਂ ਕਰਨੇ ਆਪਾਂ, ਜੋ ਕੁਝ ਵੀ ਆ ਸਹੀ ਕਰਨੇ ਆ। ਜੇ ਮੈਨੂੰ ਉਦੋਂ ਮੇਰੀ ਗਲਤੀ ਦਾ ਅਹਿਸਾਸ ਹੋ ਜਾਂਦਾ ਤੇ ਆਪਾਂ ਨੂੰ ਆਹ ਦਿਨ ਨਾ ਵੇਖਣਾ ਪੈਂਦਾ। ਮੈਂ ਕਿਉਂ ਤੇਰੇ ਨਾਲ ਗੱਲ ਕੀਤੀ ਸੀ ਕਿ ਚੱਲ ਜੋ ਵੀ ਆ ਇੱਕ ਦੂਸਰੇ ਦੇ ਜੀਵਨ ਸਾਥੀ ਅਸੀਂ, ਤੇ ਜੇ ਕੁਝ ਗਲਤ ਹੋਊਗਾ ਤਾਂ ਮੈਨੂੰ ਉਸੇ ਟਾਈਮ ਟੋਕ ਦੇਂਗੀ।
ਜੇ ਮੈਨੂੰ ਨਹੀਂ ਨਾ ਪਤਾ ਸੀ ਕਿ ਉਹ ਚੀਜ਼ ਦਾ ਇੱਥੋਂ ਤੱਕ ਭੁਗਤਾਨ ਹੋਊਗਾ। ਇਸ ਕਰਕੇ ਮੈਂ ਖੁਦ ਇਸ ਗੱਲ ਤੇ ਬਹੁਤ ਸ਼ਰਮਿੰਦਾ ਵਾਂ ਕਿ ਮੈਂ ਕਿਉਂ ਉਸ ਵਕਤ ਤੁਹਾਡਾ ਸਾਥ ਦਿੱਤਾ।
ਚੱਲ ਯਾਰ ਮੈਂ ਇਹ ਨਹੀਂ ਕਹਿਣਾ ਕਿ ਮੈਂ ਸਹੀ ਆ, ਮੈਨੂੰ ਪਤਾ ਵਾ ਮੈਂ ਬਹੁਤ ਜਗ੍ਹਾ ਤੇ ਗਲਤ ਆ, ਪਰ ਪਲੀਜ਼ ਮੈਨੂੰ ਇੱਕ ਮੌਕਾ ਤੂੰ ਤੇ ਦੇ ਦੇ।
ਵੇਖ, ਜੇ ਤੂੰ ਮੇਰੇ ਨਾਲ ਆ ਨਾ, ਸਾਰਾ ਕੁਝ ਸਹੀ ਹੋ ਜਾਊਗਾ। ਜੇ ਤੂੰ ਹੀ ਮੇਰੇ ਨਾਲ ਨਹੀਂ ਹੈਗੀ, ਮੈਂ ਤਾਂ ਇਕੱਲਾ ਵਾਂ ਨਾ ਫਿਰ।
ਹੁਣ ਤੁਸੀਂ ਸੁਖਮਨ ਨੂੰ ਮਿਲ ਲੈਣਾ, ਉਹਨੂੰ ਮਿਲਣ ਲਈ ਆਏ ਸੀ ਨਾ, ਤਾਂ ਹੁਣ ਤੁਸੀਂ ਜਾ ਸਕਦੇ ਜੀ।
ਯਾਰ, ਮੈਂ ਸਿਰਫ ਸੁਖਮਨ ਵਾਸਤੇ ਨਹੀਂ ਇੱਥੇ ਆਇਆ, ਮੈਂ ਤੈਨੂੰ ਵੀ ਮਿਲਣ ਆਇਆ ਵਾਂ ਤੇ ਤੈਨੂੰ ਆਪਣੇ ਨਾਲ ਲੈ ਕੇ ਜਾਣ ਵਾਸਤੇ ਆਇਆ ਵਾਂ।
ਤੁਹਾਨੂੰ ਵੀ ਪਤਾ ਇੰਨੀ ਗੱਲ ਦਾ ਕਿ ਕੱਲ ਨੂੰ ਮੰਮੀ ਤੇ ਵੀਰਾ ਤੁਹਾਨੂੰ ਫਿਰ ਕੁਝ ਬੋਲੇ ਨਾ, ਮੇਰੇ ਕੋਲ ਸਹਿਣ ਨਹੀਂ ਹੋਣਾ। ਇਸ ਕਰਕੇ ਨਾ ਤੁਸੀਂ ਚੱਲ ਜਾਓ ਇੱਥੋਂ।
ਯਾਰ, ਮੈਂ ਉਹ ਨੌਬਤ ਨਹੀਂ ਆਉਣ ਦਊਂਗਾ। ਨਾਲੇ ਰਹੀ ਗੱਲ ਇੱਥੋਂ ਜਾਣ ਦੀ, ਤੇ ਮੈਂ ਇੱਥੇ ਤੁਹਾਨੂੰ ਲੈਣ ਆਇਆ ਵਾਂ, ਬਸ ਮਿਲਣ ਨਹੀਂ ਆਇਆ ਸੀ। ਜੇ ਤੁਸੀਂ ਨਹੀਂ ਨਾ ਜਾਣਾ ਤੇ ਮੈਂ ਵੀ ਨਹੀਂ ਇੱਥੋਂ ਜਾਣਾ, ਮੈਂ ਵੀ ਇੱਥੇ ਤੁਹਾਡੇ ਨਾਲ ਹੀ ਰਹੂੰਗਾ।
ਤੁਹਾਡਾ ਆਖਰੀ ਫੈਸਲਾ ਹੈ?
ਹਾਂ, ਆਖਰੀ ਫੈਸਲਾ ਵਾ। ਤੇ ਮੈਨੂੰ ਨਾ ਕਹੀਂ ਕਿ ਇੱਥੋਂ ਚੱਲ ਜਾਓ। ਜੇ ਮੈਂ ਜਾਊਂਗਾ ਨਾ ਤੇ ਆਪਣੀ ਪੂਰੀ ਫੈਮਿਲੀ ਨੂੰ ਨਾਲ ਲੈ ਕੇ ਜਾਊਂਗਾ।
ਸ਼ਮੀ, ਕਿੰਨਾ ਵਧੀਆ ਲੱਗਣ ਡਿਆ ਨਾ, ਸਾਹਿਲ ਆ ਗਿਆ ਵਾ ਸਿਮਰਤ ਨੂੰ ਤੇ ਸੁਖਮਨ ਨੂੰ ਲੈਣ। ਪਰ ਜ਼ਿਆਦਾ ਵਧੀਆ ਉਦੋਂ ਲੱਗੇਗਾ ਜਿੱਦਣ ਰਣਜੀਤ ਆਏਗਾ ਤੈਨੂੰ ਲੈਣ।
ਹਾਂਜੀ ਭਾਬੀ। ਭਾਬੀ, ਇਹ ਆਸਾਂ ਲਾਉਣੀਆਂ ਛੱਡ ਦਿਓ। ਰਣਜੀਤ ਮੈਨੂੰ ਹੁਣ ਕਿਉਂ ਲੈਣ ਆਊਗਾ? ਅਗਲੇ ਦਾ ਘਰ ਵਸਣ ਵਾਲਾ ਵਾ, ਅਗਲੇ ਦੀ ਇੱਕ ਨਵੀਂ ਜ਼ਿੰਦਗੀ ਸ਼ੁਰੂ ਹੋਣ ਵਾਲੀ ਹੈ। ਉਹ ਕਿੱਥੇ ਯਾਦ ਕਰਦਾ ਪੁਰਾਣੇ ਬੰਦਿਆਂ ਨੂੰ?
ਨਹੀਂ ਸ਼ਮੀ,
ਤੇ ਤੁਸੀਂ ਕਾਹਦੀਆਂ ਆਸਾਂ ਲਾਈ ਬੈਠੇ?
ਬੰਦਾ ਆਸਾਂ ਤੇ ਹੀ ਜਿੰਦਾ ਵਾ, ਪਰ ਮੈਨੂੰ ਅਜੇ ਵੀ ਆਸ ਹੈਗੀ ਆ ਵੀ ਰਣਜੀਤ ਜ਼ਰੂਰ ਆਏਗਾ ਤੇ ਇੱਕ ਦਿਨ ਉਹਨੂੰ ਅਹਿਸਾਸ ਜ਼ਰੂਰ ਹੋਏਗਾ ਵੀ ਤੇਰੇ ਤੋਂ ਬਿਨਾ ਕੋਈ ਨਹੀਂ ਆਉਂਦਾ।
ਭਾਬੀ, ਇਹੋ ਜਿਹੇ ਅਹਿਸਾਸ ਨੂੰ ਕੀ ਕਰਨਾ? ਜੇ ਬੰਦੇ ਨੂੰ ਅਹਿਸਾਸ ਹੀ ਉਦੋਂ ਹੋਇਆ ਜਦੋਂ ਬਹੁਤ ਦੇਰ ਹੋ ਜਾਣੀ ਹੈ। ਭਾਬੀ, ਬੜਾ ਰੋ ਲਿਆ, ਹੁਣ ਤੇ ਅੱਖਾਂ 'ਚ ਅੱਥਰੂ ਵੀ ਸੁੱਕ ਗਏ ਆ। ਨਹੀਂ ਰੋਣ ਆਉਂਦਾ, ਅੱਖਾਂ ਪੱਥਰ ਬਣੀਆਂ ਪਈਆਂ। ਮੈਂ ਤੇ ਸੋਚ ਵੀ ਨਹੀਂ ਸੀ ਸਕਦੀ ਕਿ ਮੇਰੇ ਨਾਲ ਇਦਾਂ ਦਾ ਕੁਝ ਹੋਊਗਾ। ਚਲੋ, ਅਗਲੇ ਦੀ ਲਾਈਫ ਆ, ਅਗਲਾ ਡਿਸੀਜਨ ਲੈ ਸਕਦਾ ਆਪਣੀ ਲਾਈਫ ਦਾ।
ਨਹੀਂ ਸ਼ੰਮੀ, ਇੰਨੀ ਜਲਦੀ ਨਹੀਂ ਡਿਸੀਜਨ ਲੈ ਸਕਦਾ। ਵੇਖ, ਅਜੇ ਨਾ ਕੋਈ ਤਲਾਕ ਹੋਇਆ ਨਾ ਕੋਈ ਗੱਲ। ਆਏਗਾ ਸ਼ੰਮੀ, ਥੋੜੇ ਦਿਨਾਂ ਤੱਕ ਆਏਗਾ। ਮੈਂ ਤੈਨੂੰ ਕਹਿੰਨੀ ਆ, ਤੂੰ ਹੌਸਲਾ ਰੱਖ।
ਭਾਬੀ, ਮੈਨੂੰ ਤਾਂ ਸਮਝ ਨਹੀਂ ਲੱਗਦੀ ਮੈਂ ਐਸੇ ਰੱਬ ਦੇ ਕੀ ਮਾਂ ਮਾਰਤੇ ਸੀ। ਜਦੋਂ ਜਨਮ ਲਿਆ, ਮੇਰੇ ਮਾਪਿਓ ਮੈਨੂੰ ਛੱਡ ਕੇ ਤੁਰ ਗਏ।
ਮੇਰੀ ਭੂਆ ਵਿਚਾਰੀ ਉਹ ਇਕੱਲੀ ਮੈਨੂੰ ਪਾਲਦੀ ਰਹੀ, ਉਹਦਾ ਵੀ ਕੋਈ ਸਹਾਰਾ ਨਹੀਂ ਸੀ। ਤੁਹਾਨੂੰ ਪਤਾ, ਕੁੜੀਆਂ ਪੇਕੇ ਘਰ ਵੀ ਜਦੋਂ ਬਹਿੰਦੀਆਂ ਆ ਨਾ, ਉਹ ਸੌਖੀਆਂ ਨਹੀਂ ਹੁੰਦੀਆਂ। ਵਿਚਾਰੀਆਂ ਦਿਲ ਦੇ ਅਰਮਾਨ ਵਿੱਚੇ ਵਿੱਚ ਲੈ ਕੇ ਮਰ ਜਾਂਦੀਆਂ ਨੇ।
ਸ਼ੰਮੀ, ਪਤਾ ਮੈਨੂੰ।
ਜਦੋਂ ਮੈਨੂੰ ਰਣਜੀਤ ਦਾ ਰਿਸ਼ਤਾ ਆਇਆ, ਮੈਂ ਇੰਨੀ ਖੁਸ਼ ਹੋਈ ਕਿ ਲੈ ਰੱਬਾ, ਹੁਣ ਮੇਰੀ ਸੁਣੀ ਗਈ ਹੈ, ਮੇਰੇ ਸਾਰੇ ਇਹ ਦੁੱਖ ਪਿਛਲੇ ਮਾਫ ਕਰ ਦਿੱਤੇ ਰੱਬ ਨੇ। ਪਰ ਇੰਨਾ ਪਿਆਰ ਕਰਕੇ, ਇੰਨਾ ਉੱਚਾ ਚੁੱਕ ਕੇ ਰਣਜੀਤ ਨੇ ਤੇ ਮੈਨੂੰ ਐਸਾ ਥੱਲੇ ਸੁੱਟਿਆ ਕਿ ਮੈਂ ਜੀਣ ਜੋਗੀ ਨਹੀਂ ਰਹੀ ਹੁਣ।
ਸ਼ੰਮੀ, ਤੈਨੂੰ ਮੈਂ ਉਹੀ ਕਹਿੰਦੀ ਆ, ਹੌਸਲਾ ਨਾ ਛੱਡ, ਹਿੰਮਤ ਰੱਖ। ਕੋਈ ਨਹੀਂ, ਮੈਂ ਕਹਿੰਦੀ ਆ ਨਾ, ਇੱਕ ਦਿਨ ਰਣਜੀਤ ਜ਼ਰੂਰ ਆਏਗਾ ਇੱਥੇ ਤੇ ਆ ਕੇ ਤੈਨੂੰ ਹੀ ਅਪਣਾਏਗਾ।
ਭਾਬੀ, ਜੋ ਕੁਝ ਰਣਜੀਤ ਨੇ ਫੈਸਲਾ ਲਿਆ ਹੈ ਨਾ, ਮੇਰੇ ਮਨੋਂ ਉਤਰ ਗਿਆ ਉਹ ਬੰਦਾ। ਹੁਣ ਉਹ ਆਵੇ ਜਾਂ ਨਾ ਆਵੇ, ਮੇਰੇ ਵਾਸਤੇ ਇੱਕ ਬਰਾਬਰ ਹੀ ਆ ਸਭ। ਤੇ ਭਾਬੀ, ਇੱਕ ਗੱਲ ਹੋਰ, ਵੀਰੇ ਨੂੰ ਵੀ ਬਿਠਾਈ, ਮੈਂ ਤੁਹਾਡੇ ਦੋਵਾਂ ਜੀਆਂ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ। ਕਰਨ ਨੂੰ ਮੈਂ ਭੂਆ ਜੀ ਤੇ ਚਾਚੀ ਜੀ ਨਾਲ ਵੀ ਕਰ ਸਕਦੀ ਹਾਂ, ਪਰ ਨਹੀਂ, ਇਹ ਘਰ-ਬਾਰ ਦਾ ਸਾਰਾ ਖਰਚਾ, ਸਾਰਾ ਕੁਛ ਮੇਰੇ ਵੀਰ ਦੇ ਸਿਰ ਤੇ ਆ। ਇਸ ਕਰਕੇ ਮੈਂ ਉਹਦੇ ਨਾਲ ਗੱਲ ਕਰਨੀ ਹੈ ਬਹਿ ਕੇ।
ਮੈਨੂੰ ਪਤਾ ਸ਼ੰਮੀ, ਤੂੰ ਕਿਹੜੀ ਗੱਲ ਕਰਨੀ ਆ। ਕੋਈ ਨਹੀਂ, ਵੀਰੇ ਨੂੰ ਆ ਲੈਣ ਦੇ ਤੇ ਆਪਾਂ ਬੈਠ ਕੇ ਨਾ ਗੱਲ ਕਰਨੀ ਆ। ਤੇ ਤੂੰ ਮਤ ਸੋਚ ਵੀ ਉਹ ਤੇਰਾ ਬੋਝ ਨਹੀਂ ਚੁੱਕ ਸਕਣਗੇ। ਭੈਣਾਂ ਬੋਝ ਨਹੀਂ ਹੁੰਦੀਆਂ ਵੀਰਾਂ ਉੱਤੇ। ਚੱਲ।
ਹਾਂ, ਕੀ ਹੋਇਆ?
ਸਿਮਰਤ, ਕੁਝ ਨਹੀਂ ਹੋਇਆ ਮੈਨੂੰ। ਮੈਂ ਨਾ ਤੈਨੂੰ ਕਹਿਣ ਆਈ ਆ ਕਿ ਵੇਖ, ਸਾਹਿਲ ਕੋ ਜਿਹੜੀ ਗਲਤੀ ਹੋਈ ਉਹਨੂੰ ਮਾਫ ਕਰ ਦੇ। ਜਾ ਤਿਆਰ ਹੋ ਤੇ ਆਪਣੇ ਘਰ ਚੱਲ ਜਾ।
ਦੀਦੀ।
ਆ ਕੱਲ ਦਾ ਆਇਆ ਵਿਚਾਰਾ, ਵੇਖ ਆਪਣੇ ਬੱਚੇ ਵੱਲ ਵੇਖ, ਉੱਥੇ ਜਾ, ਬੱਚੇ ਨੂੰ ਮਾਂ ਪਿਓ ਦੋਵਾਂ ਦੀ ਲੋੜ ਆ। ਸਿਮਰਤ, ਮੇਰੇ ਕਰਕੇ ਤੂੰ ਆਪਣਾ ਘਰ ਖਰਾਬ ਨਾ ਕਰ। ਜੋ ਹੋ ਗਿਆ ਨਾ, ਬਸ ਠੀਕ ਹੈ, ਛੱਡ ਪਰੇ ਸਾਰਾ ਕੁਛ। ਤੂੰ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ। ਤੇ ਮੇਰੀ ਗੱਲ ਸੁਣ ਇੱਕ,
ਦੀਦੀ।
ਤੇਰੀ ਜਿਹੜੀ ਵੀ ਜਠਾਣੀ ਬਣਨ ਲੱਗੀ ਹੈ ਨਾ ਨਵੀਂ।
ਦੀਦੀ, ਤੁਹਾਨੂੰ ਲੱਗਦਾ ਆ ਕਿ ਮੈਂ ਤੁਹਾਨੂੰ ਛੱਡ ਕੇ ਉਸ ਘਰ ਵਿੱਚ ਚਲ ਜੂੰਗੀ? ਤੁਹਾਨੂੰ ਵੀ ਪਤਾ ਵਾ ਕਿ ਜਿੰਨਾ ਚਿਰ ਤੱਕ ਤੁਸੀਂ ਨਹੀਂ ਇੱਥੋਂ ਜਾਓਗੇ, ਮੈਂ ਵੀ ਨਹੀਂ ਜਾਊਂਗੀ। ਨਾਲੇ ਜੇ ਇੰਨਾ ਹੀ ਉਹਨੂੰ ਅਹਿਸਾਸ ਹੁੰਦਾ ਇਹ ਗੱਲ ਦਾ, ਤਾਂ ਉਦੋਂ ਹੀ ਨਾ ਸਾਨੂੰ ਆਉਣ ਦਿੰਦਾ। ਤੁਸੀਂ ਆਪਣਾ ਮਨ ਕਿਉਂ ਹੌਲਾ ਦੇ ਜੇ ਕਰਨ? ਗਲਤੀ ਤੁਹਾਡੀ ਨਹੀਂ ਆ, ਗਲਤੀ ਤੇ ਰਣਜੀਤ ਦੀ ਆ ਜਿਹਨੇ ਉਹ ਸਭ ਕੁਝ ਕੀਤਾ। ਤੁਸੀਂ ਆਪਣੇ ਆਪ ਨੂੰ ਕਿਉਂ ਦੋਸ਼ ਦਿੰਦੇ ਜੀ? ਕਮੀ ਤੇ ਉਹਦੇ 'ਚ ਵਾ ਜਿਹਨੂੰ ਸਾਂਭਣੀ ਨਹੀਂ ਆਈ। ਤੁਹਾਡੇ 'ਚ ਥੋੜੀ ਕੋਈ ਕਮੀ ਆ, ਕਮੀ ਤੇ ਸਾਰੀ ਉਹਦੇ 'ਚ ਵਾ।
ਨਹੀਂ ਨਹੀਂ ਸਿਮਰਤ, ਕਮੀ ਮੇਰੇ 'ਚ ਆ, ਜਿਹੜਾ ਮੈਨੂੰ ਉਹਨੇ ਆਪਣੀ ਜ਼ਿੰਦਗੀ 'ਚੋਂ ਹੀ ਬਾਹਰ ਕੱਢ ਕੇ ਰੱਖਤਾ। ਮੇਰੇ 'ਚ ਕਮੀ ਹੈ ਨਾ, ਇਸ ਕਰਕੇ ਮੈਨੂੰ ਉਹ ਰੱਖ ਨਹੀਂ ਸਕਿਆ ਨਾਲ। ਇਸੇ ਕਰਕੇ ਦੂਜੀ ਜਨਾਨੀ ਦਾ ਹੋਣ ਲੱਗਾ ਵਾ। ਸਿਮਰਤ, ਉਹ ਬਹੁਤ ਸ਼ਾਤਰ ਜਨਾਨੀ ਆ। ਉੱਥੇ ਰਹਿੰਦਿਆਂ ਹੋਇਆਂ ਆਪਣੇ ਆਪ ਨੂੰ ਤੇ ਆਪਣੇ ਬੱਚੇ ਨੂੰ ਉਹਦੇ ਤੋਂ ਸੇਫ ਰੱਖੀ ਤੇ ਅਲਰਟ ਰਹੀ।
ਤੁਹਾਨੂੰ ਕੀ ਲੱਗਦਾ ਮੈਂ ਤੁਹਾਨੂੰ ਛੱਡ ਕੇ ਚਲ ਜੂੰਗੀ ਇੱਥੋਂ? ਜਿੰਨਾ ਚਿਰ ਤੱਕ ਉਸ ਘਰ ਵਿੱਚ ਤੁਸੀਂ ਨਹੀਂ ਜਾਂਦੇ, ਮੈਂ ਵੀ ਨਹੀਂ ਜਾਣਾ। ਚਾਹੇ ਸਾਹਿਲ ਅੱਜ ਰਵੇ, ਚਾਹੇ ਕੱਲ ਰਵੇ, ਚਾਹੇ ਚਾਰ ਪੰਜ ਦਿਨ ਹੋਰ ਰਵੇ, ਉਹਨੂੰ ਹਾਰ ਕੇ ਜਾਣਾ ਹੀ ਪੈਣਾ ਵਾ, ਕਿਉਂਕਿ ਮੈਂ ਨਹੀਂ ਜਾਣਾ ਦੀਦੀ ਜਿੰਨਾ ਚਿਰ ਤੁਸੀਂ ਨਾਲ ਨਹੀਂ ਗਏ।
ਨਹੀਂ ਸਿਮਰਤ, ਮੈਂ ਹੁਣ ਉਸ ਘਰ 'ਚ ਨਹੀਂ ਜਾਣਾ। ਵੇਖ, ਜਿਹਦੇ ਕਰਕੇ ਮੈਂ ਉਸ ਘਰ 'ਚ ਰਹਿਣ ਡਈ ਸੀ, ਉਹ ਹੀ ਨਵਾਂ ਨਵਾਂ ਵਿਆਹ ਕਰਾਉਣ ਲੱਗਾ ਹੈ ਨਾ। ਮੈਂ ਉੱਥੇ ਕਿਹਦੇ ਕਰਕੇ ਰਵਾਂ? ਤੂੰ ਮੈਨੂੰ ਇੱਥੇ ਮਿਲਣ ਆ ਜਾਇਆ ਕਰੀ, ਮੈਂ ਨਹੀਂ ਜਾ ਸਕਦੀ ਉਹ ਘਰ 'ਚ। ਤੂੰ ਚੱਲ। ਵੇਖ, ਸਾਹਿਲ ਤੈਨੂੰ ਲੈਣ ਆਇਆ ਵਾ। ਮੈਂ ਨਹੀਂ ਚਾਹੁੰਦੀ ਕਿ ਤੇਰਾ ਘਰ ਖਰਾਬ ਹੋਵੇ। ਅੱਜ ਤੇ ਉਹ ਤੈਨੂੰ ਲੈਣ ਆਇਆ ਵਾ, ਕੱਲ ਨੂੰ ਜੇ ਉਹ ਵੀ ਬਿਟਰ ਗਿਆ ਤੇ ਫੇਰ ਕੀ ਬਣੂਗਾ ਤੇਰਾ?
ਤੇ ਇਹੋ ਤੇ ਗੱਲ ਆ ਨਾ ਦੀਦੀ, ਉਦਣ ਉਹਨੂੰ ਸਾਥ ਦੇਣਾ ਚਾਹੀਦਾ ਸੀ, ਅੱਜ ਇਹਦਾ ਕੋਈ ਫਾਇਦਾ ਨਹੀਂ ਉਹਦੇ। ਜਿਸ ਦਿਨ ਮੈਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਉਹਦੀ ਸੀ ਨਾ, ਉਸ ਵਕਤ ਉਹ ਮੇਰੇ ਕੋਲ ਨਹੀਂ ਸੀ। ਉਸ ਵਕਤ ਮੈਂ ਆਪਣੇ ਬੱਚੇ ਨੂੰ ਲੈ ਕੇ ਆਈ ਨਾ, ਉਹਨੇ ਬਸ ਇਹੋ ਕਿਹਾ ਕਿ ਸੁਖਮਨ ਛੱਡ ਦਿਓ। ਇੱਕ ਵਾਰੀ ਉਹਨੇ ਕਿਹਾ ਕਿ ਨਹੀਂ, ਸਿਮਰਤ ਨੇ ਨਹੀਂ ਜਾਣਾ।
ਮੈਂ ਮੰਨਦੀ ਹਾਂ ਸਿਮਰਤ, ਤੇਰੀਆਂ ਸਾਰੀਆਂ ਗੱਲਾਂ ਸਹੀ ਆ, ਪਰ ਵੇਖ, ਇਹ ਫੈਸਲਾ ਤੇ ਰਣਜੀਤ ਦਾ ਹੀ ਆ ਨਾ। ਵਿਆਹ ਤੇ ਰਣਜੀਤ ਹੀ ਕਰਾਉਣ ਲੱਗਾ ਆ ਨਾ। ਜੇ ਉਹ ਚਾਵੇ ਤੇ ਅੱਜ ਉਹ ਵਿਆਹ ਰੋਕ ਸਕਦਾ ਆ, ਪਰ ਨਹੀਂ, ਉਹਦਾ ਇਹ ਫਾਈਨਲ ਡਿਸੀਜਨ ਆ ਕਿ ਮੈਂ ਅੰਜੂ ਨਾਲ ਵਿਆਹ ਕਰਾਉਣਾ ਵਾ ਤੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਆ। ਇਸ ਕਰਕੇ ਸਾਹਿਲ ਤੇ ਹੋਰ ਮੈਂਬਰਾਂ ਦਾ ਇੰਨਾ ਕਸੂਰ ਨਹੀਂ ਆ ਜਿੰਨਾ ਕਿ ਰਣਜੀਤ ਦਾ ਕਸੂਰ ਆ।
ਮੈਨੂੰ ਤਾਂ ਖੁਦ ਨਹੀਂ ਪਤਾ ਦੀਦੀ, ਆ ਭੂਤਨੀ ਜੀ ਨੇ ਪਤਾ ਨਹੀਂ ਕੀ ਉਹਦੀ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਜਿਹੜਾ ਉਹਨੂੰ ਕੁਝ ਦਿਖਦਾ ਨਹੀਂ ਆ।
ਚੱਲ, ਇਹ ਨਾ ਇਹਦੀ ਜ਼ਿੰਦਗੀ ਚ ਆਉਂਦੀ ਤੇ ਕੋਈ ਹੋਰ ਆ ਜਾਂਦੀ। ਜਦੋਂ ਉਹਨੇ ਫੈਸਲਾ ਕਰ ਹੀ ਲਿਆ ਵਾ ਕਿ ਮੈਂ ਆਪਣਾ ਘਰ ਵਸਾਉਣਾ ਵਾ, ਤੇ ਇਹ ਜਨਾਨੀ ਦੀ ਮੇਰੀ ਜ਼ਿੰਦਗੀ 'ਚ ਕੋਈ ਅਹਿਮੀਅਤ ਨਹੀਂ ਆ। ਇਹ ਬਾਂਝ ਜਨਾਨੀ ਆ। ਤੂੰ ਸੁਣਿਆ ਨਹੀਂ ਉਦਣ ਉਹਨੇ ਕੀ ਕਿਹਾ? ਕਹਿੰਦਾ ਇਹ ਬਾਂਝ ਆ ਜਨਾਨੀ, ਬਾਂਝ।
ਇਸ ਕਰਕੇ ਅੰਜੂ ਹੋਵੇ ਜਾਂ ਕੋਈ ਹੋਰ ਹੋਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਦੀਦੀ ਵੇਖ ਲਓ, ਤੁਸੀਂ ਵੀ ਇੱਥੇ ਜੇ ਤੇ ਮੈਂ ਵੀ ਇੱਥੇ ਜੇ, ਇਹ ਥੋੜੇ ਟਾਈਮ ਦੀ ਗੱਲ ਆ। ਉਹ ਰਣਜੀਤ ਤੁਹਾਡੇ ਕੋਲ ਨਾ ਵਾਪਸ ਆਏ ਨਾ ਤੇ ਤਦ ਗੱਲ ਕਰਿਓ।
ਮੈਂ ਕੀ ਕਰਨਾ ਵਾਪਸ ਸਿਮਰਤ, ਮੈਂ ਕੀ ਕਰਨਾ ਵਾਪਸ ਉਹਨੂੰ? ਉਹਨੂੰ ਆਪਣੀ ਜ਼ਿੰਦਗੀ ਜੀਣ ਦੇ ਬਸ ਹੁਣ।
ਜ਼ਿੰਦਗੀ ਐਡੀ ਸੌਖੀ ਨਹੀਂ ਜੀਊਗਾ। ਤੁਹਾਡੇ ਇੱਕ ਇੱਕ ਅਥਰੂ ਦਾ ਬਦਲਾ ਪਰਮਾਤਮਾ ਕੋਲ ਜ਼ਰੂਰ ਲਊਗਾ। ਜਿੱਦਾਂ ਤੁਸੀਂ ਰੋਂਦੇ ਜੇ ਨਾ, ਕੋਈ ਟਾਈਮ ਜ਼ਰੂਰ ਇੱਦਾਂ ਉੱਤੇ ਆਊਗਾ ਕਿ ਉਹ ਵੀ ਰੋਊਗਾ ਤੇ ਉਸ ਦਿਨ ਤੁਹਾਡੇ ਕੋਲ ਖੁਦ ਆ ਕੇ ਤੁਹਾਡੇ ਪੈਰਾਂ 'ਚ ਗਿਰ ਕੇ ਤੁਹਾਡੇ ਕੋਲ ਮਾਫੀ ਮੰਗੂਗਾ ਕਿ ਹਾਂ ਸ਼ੰਮੀ, ਮੈਨੂੰ ਮਾਫ ਕਰ ਦੇ।
ਚੱਲ ਕੋਈ ਨਹੀਂ, ਛੱਡ ਪਰੇ। ਜਿੰਨੀਆਂ ਗੱਲਾਂ ਕਰਾਂਗੇ ਨਾ ਆਪਾਂ, ਓਨਾ ਹੀ ਹੋਰ ਰੋਣ ਆਉਂਦਾ ਮੈਨੂੰ। ਇਸ ਕਰਕੇ ਮੇਰੀ ਭੈਣ, ਮੇਰੀ ਗੱਲ ਮੰਨ, ਤਿਆਰ ਹੋ ਜਾ ਤੇ ਸਾਹਿਲ ਦੇ ਨਾਲ ਜਾ ਤੇ ਆਪਣਾ ਘਰ ਸਾਂਭ ਕੇ ਰੱਖ ਹੁਣ।
ਦੀਦੀ, ਤੁਹਾਨੂੰ ਕਿਹਾ ਤਾਂ ਹੈਗਾ ਮੇਰਾ ਨਹੀਂ ਮਨ ਹੈਗਾ ਤੁਹਾਨੂੰ ਛੱਡ ਕੇ ਜਾਣ ਦਾ, ਮੈਂ ਕਿੱਦਾਂ ਚੱਲ ਜਾ?
ਨਾ ਕਰ ਸਿਮਰਤ।
ਤੁਸੀਂ ਮੈਨੂੰ ਮਾਫ ਕਰ ਦਿੱਤਾ ਨਾ?
ਸਿਮਰਤ, ਮੈਂ ਤੈਨੂੰ ਮਾਫ ਕਰਤਾ ਆ, ਤੂੰ ਬਸ ਆਪਣੇ ਘਰ ਜਾ।
ਦੀਦੀ, ਤੁਹਾਨੂੰ ਮੈਂ ਕਿਹਾ ਤੇ ਹੈਗਾ ਵਾ, ਮੈਂ ਤੁਹਾਨੂੰ ਵੀ ਪਤਾ ਮੇਰਾ ਤੁਹਾਡੇ ਤੋਂ ਬਗੈਰ ਉੱਥੇ ਨਹੀਂ ਦਿਲ ਲੱਗਦਾ। ਜੋ ਤੁਸੀਂ ਜੇ ਮੇਰੇ ਲਈ ਉਹ ਥੋੜੀ ਬਣੂਗੀ, ਮੇਰੀ ਤੇ ਵੈਸੇ ਹੀ ਨਹੀਂ ਉਹਨਾਂ ਬਣਦੀ।
ਕੋਈ ਗੱਲ ਨਹੀਂ, ਬਣ ਜੂਗੀ। ਹੌਲੀ ਹੌਲੀ ਉਹਨੂੰ ਸਮਝਣ ਦੀ ਕੋਸ਼ਿਸ਼ ਕਰ। ਨਾਲੇ ਸਾਹਿਲ ਵੀ ਤੇ ਹੈਗਾ ਤੇਰੇ ਨਾਲ।
ਦੀਦੀ, ਸਾਹਿਲ ਦੀ ਤੁਹਾਨੂੰ ਵੀ ਪਤਾ ਆ ਕਿ ਉਹ ਮਿੰਟ 'ਚ ਉਧਰ ਗਿਆ ਨਾ, ਉਹਨੇ ਮਿੰਟ 'ਚ ਬਦਲ ਜਾਣਾ ਵਾ। ਉਹਦੇ ਪੈਂਦੇ ਪਰ ਪਾਣੀ ਨਹੀਂ ਪੈਣ ਦਿੰਦਾ ਪੈਰਾਂ ਤੇ, ਮਿੰਟ 'ਚ ਤੇ ਉਹਨਾਂ ਵੱਲ ਦੀ ਗੱਲ ਕਰਨ ਦਾ ਪੈਂਦਾ ਵਾ।
ਕੋਈ ਨਹੀਂ ਮੇਰੀ ਭੈਣੇ, ਮੇਰਾ ਤੇਰਾ ਸਾਥ ਉਸ ਘਰ 'ਚ ਬਸ ਇੰਨਾ ਹੀ ਸੀ।
ਸਾਹਿਲ, ਮੇਰੀ ਗੱਲ ਸੁਣ ਯਾਰ, ਤੂੰ ਸਿਮਰਤ ਨੂੰ ਤੇ ਗੁੜੀਆ ਨੂੰ ਮਿਲ ਲਿਆ ਨਾ, ਤੇ ਹੁਣ ਤੂੰ ਆਪਣੇ ਘਰ ਵਾਪਸ ਜਾ ਯਾਰ। ਮੇਰੇ ਕੋਲ ਬਰਦਾਸ਼ਤ ਨਹੀਂ ਹੋਣ ਡਿਆ ਤੇ ਮੈਂ ਸਿੱਧੀ ਗੱਲ ਦੱਸਾਂ।
ਭਾਜੀ, ਮੈਂ ਮੈਂ ਮੰਨਦਾ ਤੁਹਾਡਾ ਗੁੱਸਾ ਜਾਇਜ਼ ਆ, ਪਰ ਤੁਸੀਂ ਮੈਨੂੰ ਮੇਰੇ ਪਰਿਵਾਰ ਤੋਂ ਨਾ ਨਾ ਜੁਦਾ ਕਰੋ। ਮੈਂ ਮੰਨ ਲਓ ਉਹਨਾਂ ਨੂੰ ਛੱਡ ਕੇ ਆਪਣੀ ਫੈਮਿਲੀ ਵੇਖਣ ਡਿਆ ਵਾਂ, ਮੇਰਾ ਤਾਂ ਨਹੀਂ ਨਾ ਕੋਈ ਕਸੂਰ। ਮੈਨੂੰ ਪਤਾ ਮੇਰੀ ਗਲਤੀ ਆ, ਮੈਨੂੰ ਮਾਫ ਕਰ ਦਿਓ ਨਾ।
ਯਾਰ ਤੂੰ ਗਲਤੀ ਗਲਤੀ ਬਹੁਤ ਵੱਡੀ ਕੀਤੀ ਆ।
ਮੈਂ ਮੰਨਦਾ ਭਾਜੀ, ਤੁਹਾਡੀਆਂ ਸਾਰੀਆਂ ਗੱਲਾਂ ਮੈਨੂੰ ਮਨਜ਼ੂਰ ਆ। ਤੁਸੀਂ ਜਿਹੜੀ ਵੀ ਸਜ਼ਾ ਦਿਓਗੇ ਨਾ, ਮੈਨੂੰ ਮਨਜ਼ੂਰ ਆ, ਪਰ ਬਸ ਮੈਨੂੰ ਮੇਰੇ ਪਰਿਵਾਰ ਤੋਂ ਜੁਦਾ ਨਾ ਕਰੋ। ਮੈਂ ਉਹਨਾਂ ਬਿਨਾਂ ਨਹੀਂ ਰਹਿ ਸਕਦਾ।
ਦੇਖ ਸਾਹਿਲ, ਮੇਰੀ ਗੱਲ ਸੁਣ, ਦੋ ਦਿਨ ਹੋ ਗਏ ਤੈਨੂੰ ਆਏ ਨੂੰ, ਠੀਕ ਆ ਨਾ? ਮੈਂ ਤੇ ਮੰਮੀ ਨਾਲ ਵੀ ਕਿਹਾ ਸੀ ਵੀ ਉਹਨੂੰ ਸਮਝਾ ਲਓ ਤੇ ਉਹਨੂੰ ਭੇਜ ਦਿਓ, ਉਹਨਾਂ ਨੇ ਤੇਰੇ ਨਾਲ ਗੱਲ ਨਹੀਂ ਕੀਤੀ। ਤੇਰੇ ਨਾਲ ਮੈਂ ਤਾਂ ਹੀ ਸਿੱਧਾ ਹੋ ਕੇ ਗੱਲ ਕਰਨ ਡਿਆ ਵੀ ਤੂੰ ਚੱਲ ਜਾ ਯਾਰ। ਦੇਖ, ਮੇਰੀਆਂ ਦੋਨਾਂ ਭੈਣਾਂ ਦਾ ਘਰ ਖਰਾਬ ਹੋਇਆ ਵਾ।
ਭਾਜੀ
ਇੱਕ ਦਾ ਹੋਵੇ ਨਾ ਤੇ ਬੰਦਾ ਬਰਦਾਸ਼ਤ ਕਰ ਲੈਂਦਾ ਵੀ ਚੱਲ ਸੁਲ੍ਹਾ ਕਰਾ ਦਿੰਦੇ।
ਵੇਖੋ ਭਾਜੀ
ਹੁਣ ਮੈਂ ਆਪਣੀ ਭੈਣ ਤੇਰੇ ਘਰ ਕਿਵੇਂ ਭੇਜਦਾ, ਕਿਸ ਤਰ੍ਹਾਂ ਭੇਜਦਾ ਤੇਰੇ ਨਾਲ, ਮੈਨੂੰ ਇਹ ਦੱਸ।
ਵੇਖੋ ਭਾਜੀ, ਉਹਦਾ ਖਰਾਬ ਤਾਂ ਨਹੀਂ ਹੋਇਆ, ਮੈਂ ਉਹਨੂੰ ਛੱਡ ਥੋੜ੍ਹੀ ਦਿੱਤਾ ਵਾ ਜਾਂ ਮੈਂ ਜਾਂ ਮੈਂ ਕੋਈ ਦੂਜਾ ਵਿਆਹ ਕਰਾ ਲਿਆ ਵਾ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਤਾਂ ਹੀ ਤਾਂ ਮੈਂ ਵਾਪਸ ਆਇਆ ਇੱਥੇ।
ਪਰ ਦੇਖ ਸਾਹਿਲ, ਹੁਣ ਤੇਰਾ ਵੱਡੇ ਭਰਾ ਨੇ ਕੀ ਕੀਤਾ? ਉਹਦੇ ਸਾਹਮਣੇ ਹੀ ਦੂਜੀ ਜਨਾਨੀ ਲਿਆ ਕੇ ਬਿਠਾਤੀ। ਇਹ ਕੰਮ ਚੰਗਾ ਕੀਤਾ? ਇਹ ਤੈਨੂੰ ਚੰਗਾ ਲੱਗਦਾ ਹੈ?
ਮੈਂ ਭਾਜੀ ਤਾਂ ਹੀ ਉਹਨਾਂ ਨੂੰ ਕਹਿਣਾ ਵਾਂ ਕਿ ਉਹ ਗਲਤ ਆ, ਤਾਂ ਹੀ ਤਾਂ ਮੈਂ ਛੱਡ ਕੇ ਆ ਗਿਆ ਉਹਨਾਂ ਨੂੰ ਸਾਰਾ ਕੁਝ। ਮੈਂ ਕਿਉਂ ਨਹੀਂ ਆਪਣੇ ਪਰਿਵਾਰ ਦੇ ਨਾਲ ਖੜਾ? ਮੈਨੂੰ ਉਹਨਾਂ ਦੀ ਗਲਤੀ ਦਾ ਪਤਾ ਵਾ ਕਿ ਉਹ ਗਲਤ ਆ, ਤਾਂ ਹੀ ਮੈਂ ਭਾਜੀ ਆਪਣਾ ਪਰਿਵਾਰ ਵੇਖਣ ਡਿਆ ਵਾਂ। ਜੇ ਮੈਂ ਜਾਣਾ ਹੀ ਹੁੰਦਾ, ਮਿਲਣ ਹੀ ਆਇਆ ਹੁੰਦਾ, ਤੇ ਮੈਂ ਕੱਲ੍ਹ ਨਾ ਉਹਨਾਂ ਨੂੰ ਮਿਲ ਕੇ ਚੱਲ ਜਾਂਦਾ। ਮੈਂ ਉਹਨਾਂ ਨੂੰ ਸਿਰਫ ਮਿਲਣ ਨਹੀਂ ਆਇਆ, ਮੈਂ ਉਹਨਾਂ ਨੂੰ ਲੈਣ ਆਇਆ ਵਾਂ। ਤੇ ਜੇ ਮੈਂ ਜਾਊਂਗਾ ਨਾ ਇਸ ਘਰ ਦੇ ਵਿੱਚੋਂ, ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਊਂਗਾ।
ਸਾਹਿਲ, ਮੇਰੀ ਸੁਣ ਗੱਲ, ਜਿੱਦ ਨਾ ਕਰ, ਜਿੱਦ ਚੰਗੀ ਨਹੀਂ ਹੁੰਦੀ। ਇਹ ਜਿਹੜਾ ਵੀ ਫੈਸਲਾ ਹੋਏਗਾ ਨਾ, ਚਾਰ ਬੰਦਿਆਂ ਦੇ ਵਿੱਚ ਹੋਏਗਾ। ਇਸ ਤਰ੍ਹਾਂ ਹੀ ਆਪਣੀ ਭੈਣ ਨੂੰ ਨਹੀਂ ਭੇਜ ਸਕਦੇ ਨਾਲ।
ਭਾਜੀ ਵੇਖੋ, ਤੁਸੀਂ ਇੱਕ ਵਾਰੀ ਮੇਰੀ ਜਗ੍ਹਾ ਤੇ ਆ ਕੇ ਵੇਖੋ ਨਾ, ਨਵਾਂ ਨਵਾਂ ਮੇਰਾ ਬੱਚਾ ਵਾ, ਉਹਦਾ ਕੀ ਕਸੂਰ ਆ ਇਹ ਸਾਰੀ ਚੀਜ਼ਾਂ ਵਿੱਚ? ਮੰਨ ਲਓ ਉਹ ਉਹਨੂੰ ਆਹ ਚੀਜ਼ਾਂ ਦਾ ਪਤਾ ਲੱਗੂਗਾ, ਉਹਦੇ ਤੇ ਕੀ ਬੀਤੂਗੀ ਭਾਜੀ।
ਮੇਰੀ ਗੱਲ ਸੁਣ, ਮੈਂ ਆਪਣੀ ਭੈਣ ਨੂੰ ਦੁਬਾਰਾ ਧੱਕਾ ਨਹੀਂ ਦੇ ਸਕਦਾ।
ਭਾਜੀ ਇਹ ਗੱਲ ਦੀ ਗਰੰਟੀ ਮੈਂ ਲੈਂਦਾ ਵਾਂ, ਜੇ ਦੁਬਾਰਾ ਕੋਈ ਇੱਦਾਂ ਦੀ ਗਲਤੀ ਹੋਊਗੀ ਨਾ, ਫਿਰ ਤੁਸੀਂ ਮੇਰੇ ਨਾਲ ਹੀ ਗੱਲ ਕਰਿਓ, ਘਰ ਦੇ ਵਿੱਚ ਕਿਸੇ ਨਾਲ ਗੱਲ ਨਾ ਕਰਿਓ। ਨਾਲੇ ਮੈਂ ਤਾਂ ਭਾਜੀ ਇੱਥੋਂ ਤੱਕ ਕਹਿਣ ਡਿਆ ਵਾਂ, ਜੇ ਕੋਈ ਗੱਲ ਹੈ ਮੈਂ ਉਹਨਾਂ ਨੂੰ ਉਸ ਘਰ ਦੇ ਵਿੱਚ ਵਾਪਸ ਨਹੀਂ ਲੈ ਕੇ ਜਾਊਂਗਾ, ਮੈਂ ਅੱਡ ਰਹਿਣਾ ਸ਼ੁਰੂ ਕਰ ਦੂੰਗਾ।
ਸਾਹਿਲ, ਤੂੰ ਅੱਡ ਕਿਵੇਂ ਉਹਨੂੰ ਖੁਸ਼ ਰੱਖ ਸਕਦਾ ਵਾ? ਹੁਣ ਤੇਰਾ ਪਰਿਵਾਰ ਆ, ਤੇਰਾ ਕੰਮ ਕਾਰ ਤੇਰਾ ਸੈੱਟ ਨਹੀਂ ਆ, ਤੇਰਾ ਸਾਰਾ ਕੰਮ ਕਾਰ ਤੇਰੇ ਵੀਰੇ ਦੇ ਆ, ਤੇ ਉਹਨੂੰ ਕਿੱਥੋਂ ਰੋਟੀ ਖਵਾਏਂਗਾ ਤੂੰ?
ਮੈਂ ਭਾਜੀ ਉਹ ਮੇਰੀ ਜ਼ਿੰਮੇਵਾਰੀ ਆ ਨਾ, ਬਸ ਉਹਨੂੰ ਭੁੱਖੀ ਨਹੀਂ ਸੌਣ ਦਿੰਦਾ ਮੈਂ। ਜਿਵੇਂ ਮਰਜ਼ੀ ਮਿਹਨਤ ਕਰੂੰਗਾ ਭਾਜੀ, ਮੈਂ ਮਿਹਨਤੀ ਮੁੰਡਾ ਵਾਂ।
ਸਾਹਿਲ, ਮੇਰੀ ਸੁਣ ਲੈ ਗੱਲ, ਮੇਰਾ ਲਾਸਟ ਫੈਸਲਾ ਈ, ਤੂੰ ਇੱਥੋਂ ਚਲਾ ਜਾ।
ਭਾਜੀ ਜੇ ਤੁਹਾਡਾ ਲਾਸਟ ਫੈਸਲਾ ਵਾ ਨਾ, ਤੇ ਮੇਰਾ ਵੀ ਇਹ ਲਾਸਟ ਫੈਸਲਾ ਵਾ। ਜੇ ਮੈਂ ਜਾਊਂਗਾ ਤੇ ਉਹਨਾਂ ਨੂੰ ਨਾਲ ਹੀ ਲੈ ਕੇ ਜਾਊਂਗਾ, ਉਹਨਾਂ ਤੋਂ ਬਿਨਾਂ ਤਾਂ ਮੈਂ ਵੀ ਨਹੀਂ ਜਾਣ ਲੱਗਾ ਇੱਥੋਂ।
ਮੈਂ ਨਹੀਂ ਚਾਹੁੰਦਾ ਕਿ ਮੈਂ ਤੈਨੂੰ ਧੱਕੇ ਮਾਰ ਕੇ ਬਾਹਰ ਕੱਢਾਂ। ਇਹ ਤੂੰ ਚੁੱਪ ਕਰਕੇ ਚੱਲ ਜਾ, ਤੇਰੀ ਇਸੇ 'ਚ ਹੀ ਭਲਾਈ ਓ। ਇਹ ਹੁਣ ਤੂੰ ਸੋਚ ਲਾ ਕਿ ਕਿਸ ਤਰ੍ਹਾਂ ਜਾਣਾ ਵਾ, ਪਿਆਰ ਨਾਲ ਜਾਣਾ ਵਾ ਜਾਂ ਧੱਕੇ ਮਾਰ ਕੇ ਤੈਨੂੰ ਕੱਢਾਂ।
ਭਾਜੀ ਤੁਸੀਂ ਧੱਕੇ ਮਾਰ ਲਓ, ਮੈਂ ਘਰ ਦੇ ਬਾਹਰ ਰਹਿ ਲੂੰਗਾ, ਪਰ ਮੈਂ ਉਹਨਾਂ ਤੋਂ ਬਿਨਾਂ ਨਹੀਂ ਜਾਣਾ ਇਸ ਘਰ ਦੇ ਵਿੱਚੋਂ।
ਸਾਹਿਲ, ਬਹੁਤੀ ਜਿੱਦ ਚੰਗੀ ਨਹੀਂ ਹੁੰਦੀ, ਤੇ ਮੈਂ ਲਾਸਟ ਵਾਰੀ ਕਹਿਣਾ, ਚੁੱਪ ਕਰਕੇ ਚੱਲ ਜਾ।
ਤੁਸੀਂ ਤਾਂ ਭਾਜੀ ਬੜੇ ਸੌਖੇ ਢੰਗ ਨਾਲ ਕਹਿ ਤਾ ਕਿ ਇੱਥੋਂ ਚੱਲ ਜਾ। ਤੁਸੀਂ ਮੇਰੇ ਤੇ ਸੋਚਣਾ, ਮੇਰੇ ਤੇ ਕੀ ਬੀਤਦੀ ਹੋਊਗੀ। ਛੋਟੀ ਜਿਹੀ ਮੇਰੀ ਸੁਖਮਣ ਆ, ਤੇ ਉਹਨੂੰ ਹੁਣੇ ਬਾਪ ਦੇ ਪਿਆਰ ਤੋਂ ਮੈਂ ਦੂਰ ਰੱਖਾਂ।
ਅੱਛਾ ਚਲੋ ਬਸ ਕਰੋ, ਮੈਂ ਹੁਣ ਕਿਤੇ ਜਾ ਰਹੀ ਹਾਂ ਨਾ, ਘਰ ਨਹੀਂ ਕੋਈ ਹੈਗਾ, ਰਣਜੀਤ ਹੀ ਹੈ, ਤੇ ਮੈਂ ਦੇਖਾਂ ਕੀ ਮਾਹੌਲ ਹੈ, ਠੀਕ ਹੈ? Okay bye. ਚਲੋ ਖਿਆਲ ਰੱਖਣਾ ਆਪਣਾ, ਠੀਕ ਹੈ? ਰਣਜੀਤ।
ਨਹੀਂ, ਫੋਨ ਤੇ ਗੱਲ ਨਹੀਂ ਕਰਨੀ। ਸੁੱਤਾ ਪਿਆ ਵਾ। ਮੰਮੀ ਵੀ ਨਹੀਂ ਘਰ। ਚੱਲ ਅੰਜੂ, ਅੱਜ ਮੌਕਾ ਗਈ। ਇੰਨੀ ਜਲਦੀ ਮੇਰਾ ਸੁਪਨਾ ਸੱਚ ਹੋਏਗਾ ਉਮੀਦ ਨਹੀਂ ਸੀ। ਦੇਰ ਆਏ ਦਰੁਸਤ ਆਏ, ਪਰ ਇਹਨੂੰ ਖੋਲ੍ਹਣਾ ਕਿੱਦਾਂ? ਐਡਾ ਸੋਹਣਾ ਮੌਕਾ ਅੱਜ। ਇੱਥੇ ਕਿਤੇ ਚਾਬੀ ਰੱਖਦੀ ਹੈ ਬੁੱਢੀ, ਆਂਦੀ ਅੰਦਰੋਂ ਲਾ ਕੇ ਛੱਡ। ਉੱਥੋਂ ਵੇਖਾਂ, ਚਾਬੀ ਕਦੀ ਨਾਲ ਨਹੀਂ ਲੈ ਕੇ ਜਾਂਦੀ। ਕੀ ਕਰਾਂ ਮੈਂ? ਉਹਨੇ ਸਲਿੱਪ ਹੋਣ ਲੱਗੀ ਸੀ। ਪਤਾ ਨਹੀਂ ਕਿੱਦਾਂ ਦੇ ਬੁੱਢੀ ਨੇ ਪੱਥਰ ਵੀ ਲਵਾਏ ਨੇ। ਕਿੱਥੇ ਗੋਲੀ ਮਾਰ ਗਈ ਚਾਬੀ ਨੂੰ। ਰਾਣੇ ਨੂੰ ਕਹਿਣ ਵੀ ਗਈ ਸੀ, ਰਾਣੇ ਸਾਹਮਣੇ ਪਈ ਹੋਈ ਚਾਬੀ। ਅੱਕ ਲੱਗੇ, ਦੁਨੀਆ ਭਰ ਦਾ ਮੇਕਅਪ ਦਾ ਸਮਾਨ ਸਜਾਇਆ। ਕਿੱਥੋਂ ਲੱਭਾਂ ਚਾਬੀ? ਹਾਏ ਵਾਹ ਅੰਜੂ, ਕਿੰਨੀ ਕਿਸਮਤ ਤੇਰੀ ਵਧੀਆ ਹੈ। ਸੁੱਤਾ ਹੈ।